ਜੀ ਸਰਵ ਸੇਵਾ ਗਰੁੱਪ ਬ੍ਰਹਮਪੁਰ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ 2 ਮਹੀਨੇ ਪਹਿਲਾਂ ਇਸ ਸਾਨ੍ਹ ਨੂੰ ਅਸੀਂ ਰੈਸਕਿਊ ਕੀਤਾ ਤਾ ਨੰਦੀ ਜੀ ਨੂੰ। ਇਹਦਾ ਬਹੁਤ ਬੁਰਾ ਹਾਲ ਤਾ, ਤੇਜ਼ਾਬ ਸਿੱਟਿਆ ਮਤਾ ਇਹਦੇ ਤੇ, ਬਰਛਿਆਂ ਦੇ ਨਾਲ ਵਾਰ ਕੀਤਾ ਮਤਾ। ਤੇ ਸਾਡੇ ਵਿਸ਼ਾਲ ਭਾਜੀ ਹੈ ਜਿਨ੍ਹਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਤਾ। ਹਾਂਜੀ ਭਾਜੀ, ਤੁਸੀਂ ਦੱਸਿਓ ਇਹਦੇ ਬਾਰੇ ਸਾਰਾ, 2 ਮਹੀਨੇ ਪਹਿਲਾਂ ਸਾਰੀ ਡਿਟੇਲ ਇਹਦੀ ਕਿਆ ਹੋਇਆ ਤਾ, ਫਿਰ ਕਿੱਦਾਂ ਤੁਸੀਂ ਸਾਨੂੰ ਫੋਨ ਕੀਤਾ?
ਮੈਂ ਤੁਹਾਨੂੰ ਫੋਨ ਕੀਤਾ ਸੀ ਤਾਂ ਦੱਸਿਆ ਤਾਂ ਤੁਹਾਨੂੰ ਮੈਂ, ਇਹਦੇ ਤੇ ਤੇਜ਼ਾਬ ਸੁੱਟਿਆ ਹੋਇਆ ਤਾ ਕਿਸੇ ਨੇ ਨਾ। ਬਹੁਤ ਇਹਦਾ ਭਿਆਨਕ ਰੂਪ ਥਾ, ਦੇਖ ਨਾ ਸਕਦਾ ਕੋਈ। ਇਹਦਾ ਹੌਲੀ ਹੌਲੀ ਹੁਣ ਠੀਕ ਹੋ ਗਿਆ, ਮਹੀਨਾ ਕੁ ਆਪਾਂ ਆਪਣੇ ਕੋਲ ਰੱਖਿਆ ਹੈ, ਹੌਲੀ ਹੌਲੀ ਹੁਣ ਸੈੱਟ ਹੈ, ਠੀਕ ਹੈ। ਹੁਣ ਵਿੱਚ ਪਿੱਛੇ ਛੱਡ ਦਿੱਤਾ ਤਾ, ਹੁਣ ਥੋੜ੍ਹਾ ਜਿਹਾ ਫਿਰ ਗੜਬੜ ਹੋਇਆ ਵਾ, ਮੈਂ ਫਿਰ ਬੰਨ੍ਹ ਲਿਆ ਤਾ ਇਹ। ਉੱਦਾਂ ਵੀ ਹੁਣ ਆਪਣਾ ਮਿੱਤਰ ਬਣ ਗਿਆ ਵਾ ਇਹ।
ਕਿਆ ਮੈਸੇਜ ਦੇਣਾ ਚਾਹੁੰਦੇ ਭਾਜੀ ਲੋਕਾਂ ਨੂੰ ਜਿਹੜੇ ਇੱਦਾਂ ਇਹਨਾਂ ਤੇ ਅਤਿਆਚਾਰ ਕਰਦੇ?
ਬਈ ਜਿਹਨੂੰ ਲੱਗਦਾ ਹੈ, ਜਿਹੜੇ ਬੰਦੇ ਨੂੰ, ਜਿਹਦੇ ਕੋਲ ਇੱਦਾਂ ਦਾ ਕੋਈ ਪ੍ਰੋਬਲਮ ਵਾਲਾ ਕੋਈ ਪਸ਼ੂ ਆਉਂਦਾ, ਇਹਨਾਂ ਨੇ ਵਿਚਾਰੇ ਨੇ ਕਿਹਨੂੰ ਦੱਸਣਾ?
ਹਾਂਜੀ।
ਇਹਨਾਂ ਦਾ ਜਿੰਨੀ ਹੈਲਪ ਕਰ ਸਕੋ ਤੁਸੀਂ, ਜਿੰਨਾ ਆਪਣੇ ਕੋਲੋਂ ਕੁਛ, ਜਿੰਨਾ ਮੈਕਸੀਮਮ ਹੈਲਪ ਕਰ ਸਕੋ, ਇਹਨਾਂ ਨੂੰ ਹੈਲਪ ਕਰੋ। ਔਰ ਇਹ Sarv Sewa Society ਤੁਸੀਂ ਚਲਾਉਂਦੇ ਆ, ਡਾਕਟਰ ਮਨੀਸ਼ ਜੀ, ਇਹਨਾਂ ਨੂੰ ਹੈਲਪ ਕਰੋ ਜਿੰਨਾ ਕਰ ਸਕਦੇ।
ਨਾਲੇ ਭਾਜੀ ਇਹ ਅਤਿਆਚਾਰ ਬੰਦ ਕਰੋ
ਹਾਂ,
ਜਿਹੜੇ ਲੋਕ ਇੱਦਾਂ
ਜਿਹੜਾ।
ਇਹ ਨਾਲੇ ਲੋਕ ਇੱਦਾਂ ਜਿੱਦਾਂ ਕੋਈ ਕਿਸੇ ਐਸਿਡ ਸਿੱਟਤਾ, ਤੇਜ਼ਾਬ ਸਿੱਟ ਦਿੱਤਾ, ਇਹ ਤਾਂ ਫਿਰ ਦੇਣਾ ਤਾਂ ਦੇਣਾ ਹੀ ਪੈਣਾ ਜੀ।
ਤੇਜ਼ਾਬ ਵਗੈਰਾ ਸਿੱਟ ਦਿੰਦੇ। ਬਿਲਕੁਲ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਵੀ ਪੂਰੀ ਸੁਸਾਇਟੀ ਵੱਲੋਂ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਨੰਦੀ ਜੀ ਬਿਲਕੁਲ ਠੀਕ ਨੇ ਹੁਣ। ਧੰਨਵਾਦ ਜੀ ਸਾਰਿਆਂ ਦਾ।
ਕੋਈ ਨਹੀਂ।